ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ ਤੇ ਡਿੱਗ ਗਈ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ ਔਰ ਅੱਜ ਸਵੇਰੇ ਰਾਤ ਹੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਦੇ ਮੈਨੇਜਰ ਸਾਹਿਬ ਨੂੰ, ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ। ਉਹ ਅੱਜ ਆਏ। ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਬਿੰਦਵਾਲ ਸਾਹਿਬ ਲਈ ਤੋਰਿਆ। ਬੜਾ ਦੁੱਖ ਹੁੰਦਾ, ਮਨ ਭਰ ਭਰ ਆਉਂਦਾ, ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਇਹ ਹਾਦਸਾ ਸੀ। ਇਸ ਹਾਦਸੇ ਕਾਰਨ ਸਾਨੂੰ ਇਸ ਪੀੜਾ ਦੇ ਵਿੱਚੋਂ ਲੰਘਣਾ ਪੈ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰੇ ਜਿਹੜੇ ਸਮਾਜ ਲਈ ਵੀ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਵਾਪਰੀ ਹੈ। ਇੱਕ ਜਿਹੜਾ ਬਿਜਲੀ ਦਾ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਏਸੀ ਕੰਪਰੈਸ਼ਰ ਜਿਹੜਾ ਫਟ ਗਿਆ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਜਿਹੜਾ ਤਿੰਨ ਮਹਾਰਾਜ ਦੇ ਸਰੂਪ ਪਏ ਸੀ, ਉਹ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਮਹਾਰਾਜ ਦੇ ਤਿੰਨੇ ਸਰੂਪ ਜਿਹੜੇ ਅਗਨੀ ਭੇਟ ਹੋਏ ਨੇ। ਅੱਜ ਜਿਹੜੇ ਮੌਜੂਦਾ ਸਾਡੇ ਐਸਜੀਪੀਸੀ ਮੈਂਬਰ ਹੈ ਪਰਿਵਾਰ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਜੀਪੀਸੀ ਵੱਲੋਂ ਕੇਸਗੜ੍ਹ ਸਾਹਿਬ ਤੋਂ ਆਏ ਸੀ, ਜਿਹੜੇ ਮਰਿਆਦਾ ਦੇ ਅਨੁਸਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਸ੍ਰੀ ਗੋਇੰਦਵਾਲ ਸਾਹਿਬ ਲਈ ਚਾਲੇ ਪਾਏ ਗਏ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ। ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਤੌਰ ਤੇ ਵੀ ਜਿਹੜੀ ਇਨਵੈਸਟੀਗੇਸ਼ਨ ਸਾਡੀ ਟੀਮ ਵਗੈਰਾ ਅਸੀਂ ਜਿਹੜੀ ਆ ਜਿਹੜੇ ਮੌਕੇ ਤੋਂ ਸੈਂਪਲ ਵਗੈਰਾ ਵੀ ਲਏ ਆ, ਤੇ ਜਿਹੜੀ ਫਾਈਨਲ ਰਿਪੋਰਟ ਹੋਗੀ ਉਹਦਾ ਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਊਗਾ ਰਿਪੋਰਟ। ਲਾਈਟ ਜਿਹੜੀ ਜ਼ਿਆਦਾ ਆਉਣ ਕਰਕੇ ਉਹਦੇ ਦੂਜੇ ਦੋ ਏਸੀ ਆਟੋ ਕੱਟ ਹੋ ਗਏ, ਇਹਦਾ ਜਿਹੜਾ ਏਸੀ ਦਾ ਕੰਪਰੈਸਰ ਫਟ ਗਿਆ ਸੀ ਤੇ ਜ਼ਿਆਦਾ ਲਾਈਟ ਵਿੰਡੋ 'ਚ।
ਵਿੰਡੋ ਏਸੀ ਹੋਣ ਸਰ।
ਮੈਂ ਨਾ ਤੁਹਾਡੇ ਜਰੀਏ ਵੀ ਅਪੀਲ ਕਰਨੀ ਚਾਹੁੰਦਾ, ਜਿੱਥੇ ਸੱਚਖੰਡ ਸਾਹਿਬ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਏਸੀ ਲਾਏ ਆ, ਉਹ ਵਿੰਡੋ ਏਸੀ ਨਾ ਲਾਏ ਜਾਣ, ਜਿਹੜੇ ਸਪਲਿਟ ਏਸੀ ਆ ਦੂਜੇ ਉਹ ਲਾਏ ਜਾਣ ਤਾਂ ਕਿ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ।